ਕਿ ਜਦੋਂ ਪਲੇਅਰ ਨੂੰ ਮਾਨ ਸਨਮਾਨ ਹੋਊਗਾ, ਕੈਸ਼ ਮਿਲੂਗਾ, ਇਨਾਮ ਮਿਲਣਗੇ, ਗੇਮ ਵੱਲ ਹੋਰ ਮਤਲਬ ਆਪਣਾ ਝੁਕਾਅ ਰੱਖੇਗਾ।
ਜਿਹੜਾ ਯੰਗਸਟਰ ਸਾਡੇ ਨਸ਼ਿਆਂ 'ਚ ਜਾਂ ਗੈਂਗਸਟਰ ਬਣ ਰਹੇ ਆ, ਉਹਨਾਂ ਦੀ ਸਪੋਰਟਸ ਵਿੱਚ ਲਿਆਉਣਾ ਚਾਹੁੰਦੇ ਆ।
ਕਿਉਂਕਿ ਪਲੇਅਰ ਬਹੁਤ ਮਿਹਨਤ ਕਰਦਾ, ਉਹਨੂੰ ਦਿੰਦੇ ਕੁਛ ਨਹੀਂ ਆ। ਵੀਹਾਂ ਦਾ ਮੈਡਲ, ਦਸਾਂ ਦੀ ਟਰੋਫੀ ਦੇ ਕੇ ਤੋਰ ਦਿੰਦੇ ਘਰ ਨੂੰ। ਲੱਖਾਂ ਰੁਪਈਏ ਲੱਗ ਜਾਂਦੇ ਸਰੀਰ ਤਿਆਰ ਕਰਦਿਆਂ।
ਜਿੱਦਾਂ ਏਅਰਪੋਰਟ ਤੇ ਵੀ ਸਵਾਗਤ ਤੱਕ ਨਹੀਂ ਕਰਨਾ ਤੇ ਪਤਾ ਹੀ ਨਹੀਂ ਲੱਗਦਾ ਕਿ ਕਿਸੇ ਪਲੇਅਰ ਨੇ ਮੈਡਲ ਜਿੱਤਿਆ। ਜੋ ਸੁਵਿਧਾ ਹੀ ਨਹੀਂ ਹੈਗੀਆਂ ਤੇ ਬੱਚੇ ਕੀ ਕਰਨਗੇ? ਨਸ਼ਿਆਂ ਵੱਲ ਹੀ ਜਾਣਗੇ।
ਬਾਡੀ ਬਿਲਡਿੰਗ ਤੇ ਫਿਟਨੈਸ ਦੇ ਸ਼ੌਕੀਨ ਲੋਕਾਂ ਲਈ ਇੱਕ ਸੁਨਹਿਰੀ ਮੌਕਾ ਜਿਹੜਾ ਦਿੱਤਾ ਜਾ ਰਿਹਾ ਹੈ। ਪੰਜਾਹ ਲੱਖ ਰੁਪਏ ਤੱਕ ਦੇ ਇਨਾਮ ਰੱਖੇ ਗਏ ਨੇ, ਜੀਪ ਦਿੱਤੀ ਜਾਣੀ ਹੈ, ਮੋਟਰਸਾਈਕਲ ਦਿੱਤੀ ਜਾਣੀ ਹੈ, ਵੱਡੇ ਵੱਡੇ ਇਨਾਮ ਦਿੱਤੇ ਜਾਣੇ ਜਿਹੜੇ ਵੀ ਬਾਡੀ ਬਿਲਡਰ ਦੇ ਸ਼ੌਕੀਨ ਨੇ। ਸੋ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਅਹ ਕੀ ਨਾਮ ਹੈ ਸਭ ਤੋਂ ਪਹਿਲਾਂ?
ਭਾਜੀ, ਮੇਰਾ ਨਾਮ ਹਰਮਿੰਦਰ ਸਿੰਘ ਹੈਰੀ ਭਿੰਡਰ।
ਭਾਜੀ, ਇੰਨਾ ਵੱਡਾ ਜਿਹੜਾ ਆਪਾਂ ਪ੍ਰਾਈਜ਼ ਰੱਖਿਆ, ਇਹਦੇ ਪਿੱਛੇ ਸੋਚ ਕੀ ਹੈ? ਇੰਨੇ ਵੱਡੇ ਆਪਾਂ ਕੰਪੀਟੀਸ਼ਨ
ਸੋਚ ਇਹ ਹੈ ਕਿ ਜਦੋਂ ਪਲੇਅਰ ਨੂੰ ਮਾਨ ਸਨਮਾਨ ਹੋਊਗਾ, ਕੈਸ਼ ਮਿਲੂਗਾ, ਇਨਾਮ ਮਿਲਣਗੇ, ਤੇ ਉਹ ਸਗੋਂ ਗੇਮ ਵੱਲ ਪ੍ਰਮੋ ਗੇਮ ਵੱਲ ਹੋਰ ਮਤਲਬ ਆਪਣਾ ਝੁਕਾਅ ਰੱਖੇਗਾ। ਕਿਉਂਕਿ ਪਲੇਅਰ ਬਹੁਤ ਮਿਹਨਤ ਕਰਦਾ, ਉਹਨੂੰ ਦਿੰਦੇ ਕੁਛ ਨਹੀਂ ਆ। ਵੀਹਾਂ ਦਾ ਮੈਡਲ, ਦਸਾਂ ਦੀ ਟਰੋਫੀ ਦੇ ਕੇ ਤੋਰ ਦਿੰਦੇ ਘਰ ਨੂੰ। ਲੱਖਾਂ ਰੁਪਈਏ ਲੱਗ ਜਾਂਦੇ ਸਰੀਰ ਤਿਆਰ ਕਰਦਿਆਂ, ਤੇ ਪਲੇਅਰਾਂ ਨੂੰ ਮਾਨ ਸਨਮਾਨ ਮਿਲਣਾ ਚਾਹੀਦਾ।
ਅੱਜ ਆਪਾਂ ਦੇਖਦੇ ਹਾਂ ਵੱਡੇ ਵੱਡੇ ਜਿਹੜੇ ਪਲੇਅਰ ਨੇ ਜਦੋਂ ਲੜ ਕੇ ਵਾਪਸ ਆਉਂਦੇ, ਲੋਕਾਂ ਨੂੰ ਉਹਨਾਂ ਦਾ ਪਤਾ ਨਹੀਂ ਹੁੰਦਾ, ਬਾਲੀਵੁੱਡ ਦੇ ਐਕਟਰਾਂ ਦਾ ਪਤਾ। ਏਅਰਪੋਰਟ ਤੇ ਜਦੋਂ ਵਾਪਸ ਆਉਂਦੇ ਇੰਟਰਨੈਸ਼ਨਲ ਫਲਾਈਟਾਂ 'ਚੋਂ, ਕੋਈ ਲਾਈਨ ਤੱਕ ਨਹੀਂ ਜਾਂਦੇ ਏਅਰਪੋਰਟ ਦੇ ਉੱਪਰ।
ਭਾਜੀ, ਇਹ ਬੜੀ ਸਾਡੀ ਕਿਸਮਤ ਮਾੜੀ ਲਾ ਲਓ ਕਿ ਅਸੀਂ ਇੰਡੀਆ 'ਚ ਗਏ ਆ। ਬਾਕੀ ਸਟੇਟਾਂ ਤੁਸੀਂ ਵੇਖ ਲਓ, ਬਾਕੀ ਕੰਟਰੀਆਂ 'ਚ ਭਾਜੀ ਮਤਲਬ ਪਲੇਅਰ ਹਾਰਿਆ ਵੀ ਜਿਹੜਾ ਪਲੇਅਰ ਬਣ ਜਾਂਦਾ ਨਾ, ਉਹਦੀ ਬੜੀ ਇੱਜ਼ਤ ਹੁੰਦੀ ਹੈ। ਤੇ ਸਾਡੇ ਇੰਡੀਆ ਦਾ ਇਹ ਹਿਸਾਬ ਆ, ਕ੍ਰਿਕਟ ਨੂੰ ਛੱਡ ਕੇ ਕਿਸੇ ਗੇਮ ਵੱਲ ਨਹੀਂ ਉਹ ਮਤਲਬ ਧਿਆਨ ਰੱਖਦੇ, ਕ੍ਰਿਕਟ ਵਾਲਿਆਂ ਨੂੰ ਤੁਰ ਜਾਂਦੇ ਆ। ਇੰਨਾ ਜ਼ੋਰ ਦਾ ਭਾਜੀ, ਲੱਤਾਂ ਭਲਵਾਨਾਂ ਦੀਆਂ ਬਾਹਾਂ ਫ੍ਰੈਕਚਰ ਹੋ ਜਾਂਦੀਆਂ, ਕਬੱਡੀ ਵਾਲੇ ਬਹੁਤ ਬਹੁਤ ਸੱਟਾਂ ਲੱਗਦੀਆਂ ਵਾ, ਪਰ ਸਰਕਾਰ ਨਹੀਂ ਧਿਆਨ ਦਿੰਦੀ। ਚਲੋ ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਆਪਣੇ ਪੈਸ਼ਨ ਨੂੰ ਆਪਣੇ ਮਤਲਬ ਸ਼ੌਂਕ ਨਾਲ ਕਰਦੇ ਆ। ਨਹੀਂ ਵੀ ਲੈਣ ਕੋਈ ਆਂਦਾ, ਕੋਈ ਇਸ਼ੂ ਨਹੀਂਗਾ। ਅਸੀਂ ਆਪਣਾ ਮਨ ਨੂੰ ਖੁਸ਼ ਕਰਨ ਲਈ, ਕੋਈ ਗੱਲ ਨਹੀਂ।
ਪਰ ਇੰਨਾ ਲੱਖਾਂ ਰੁਪਏ ਦਾ ਇਨਾਮ, ਇੰਨਾ ਵੱਡਾ ਬਜਟ ਕਿੱਦਾਂ ਹੋ ਪਾਇਆ ਮੁਮਕਿਨ?
ਭਾਜੀ, ਆਹ ਵੇਖੋ ਭਰਾ ਬੈਠੇ, ਜਗਤਾਰ ਭਾਜੀ ਬੈਠੇ ਨੇ। ਅਸੀਂ ਆਪਣੇ ਸੱਜਣਾ ਭਰਾਵਾਂ ਦੇ ਸਿਰ ਤੇ ਗੇਮ ਸਾਰੇ ਰਲ ਕੇ ਪੈਸੇ ਪਾ ਰਹੇ ਆ। ਕੋਈ ਹਸਪੀਟਲ ਬੜੇ ਇਨਵੋਲਵ ਨੇ, ਭਾਜੀ ਨੇ ਬੜਿਆਂ ਨੇ ਸਪਾਂਸਰ, ਸਾਰੇ ਰਲ ਕੇ ਕਰਾਉਂਦੇ ਆ।
ਤੁਹਾਡੀ ਇੰਨੀ ਮਸਕੂਲਰ ਬੋਡੀ ਹੈ, ਅੱਜ ਬੋਡੀ ਬਣਾਉਣਾ ਚਾਹੁੰਦਾ ਸਭ ਦਾ ਸੁਪਨਾ ਹੈ, ਭਲਵਾਨ ਅੱਗੇ ਹੁੰਦੇ ਸੀ ਅਖਾੜੇ ਵਾਲੇ। ਅੱਜ ਜਿਮ ਦੇ ਵਿੱਚ ਇਦਾਂ ਦੇ ਟ੍ਰੇਨਰ ਆ ਗਏ, ਕੋਚ ਆ ਗਏ, ਜਿਹਨਾਂ ਨੌਲੇਜ ਨਹੀਂ ਹੈ, ਗਲਤ ਸਲਾਹਾਂ ਵੀ ਦੇ ਰਹੇ। ਆਪਾਂ ਦੇਖਦੇ ਹਾਂ ਅਜਿਹੇ ਪ੍ਰੋਡਕਟ ਵੀ ਮਾਰਕੀਟ 'ਚ ਆ ਗਏ, ਲੋਕੀ ਨੁਕਸਾਨ ਕਰਦੇ, ਬੋਡੀ ਸਟੀਰੋਇਡ ਲੱਗਣੇ ਸ਼ੁਰੂ ਹੋ ਗਏ ਆ।
ਪਤਾ ਕੀ ਗੱਲ ਆ, ਲੋਕੀ ਪਹਿਲੀ ਗੱਲ ਤੇ ਆਪਣੇ ਬੱਚੇ ਨਾਲ ਸ਼ਾਰਟਕਟ ਦੇ ਚੱਕਰ 'ਚ ਕਹਿੰਦੇ ਕਿ ਅੱਜ ਹੀ ਬੋਡੀ ਬਣ ਜੇ, ਤੇ ਉਹੋ ਜਿਹਾ ਉਹਨਾਂ ਨੂੰ ਸਿਆਣਾ ਕੋਈ ਟੱਕਰ ਜਾਂਦਾ ਵਾ, ਬਣਦਾ ਕੁਛ ਨਹੀਂ ਹੈ, ਉਹ ਪੈਸੇ ਛਿੱਲੀ ਜਾਂਦਾ, ਪੈਸੇ ਛਿੱਲੀ ਜਾਂਦਾ। ਤੇ ਦੇਖੋ ਜੀ, ਆਪਾਂ ਬੋਡੀ 'ਚ ਕੋਈ ਵੀ ਅਨਦਰ ਸਬਸਟੈਂਸ ਪਾਉਂਦੇ ਆ ਨਾ, ਤੁਸੀਂ ਪੰਜ ਫੁਲਕੇ ਖਾਂਦੇ ਹੋ ਨਾ, ਜੇ ਤੁਸੀਂ ਛੇ ਕਰ ਦੋਗੇ ਨਾ, ਤੁਹਾਡੀ ਬੋਡੀ 'ਚ ਤਾਂ ਵੀ ਚੇਂਜ ਆਊਗਾ। ਤੁਸੀਂ ਛੱਡੋਗੇ ਨਾ ਰੋਟੀ, ਤੁਸੀਂ ਛੇ ਤੋਂ ਤਿੰਨ ਕਰ ਦੋਗੇ, ਤੁਹਾਡਾ ਫਰਕ ਵੀ ਪਊਗਾ। ਇਸ ਕਰਕੇ ਨੈਚੁਰਲ ਬਾਡੀ ਨੂੰ ਤੁਸੀਂ ਲੱਗੇ ਰਹੋ, ਮਿਹਨਤ ਕਰੋ, ਵੀਹ ਵੀਹ ਸਾਲ ਲੱਗ ਜਾਂਦੇ ਆ। ਪੇਸ਼ੈਂਸ ਰੱਖੋ, ਸਬਰ ਰੱਖੋ, ਕਾਮਯਾਬੀ ਮਿਲਦੀ ਮਿਲਦੀ ਹੈ। ਡਾਈਟ ਖਾਓ। ਬਾਕੀ ਜੇ ਤੁਸੀਂ ਕਹਿੰਦੇ ਹੋ ਕਿ ਗੇਮ ਕਰਨੀ, ਵੇਖੋ ਜੀ, ਨੈਚੁਰਲ ਨਹੀਂ ਹੁੰਦੀ ਬਾਡੀ ਬਿਲਡਿੰਗ, ਇਹਨਾਂ ਮੈਡੀਸਨ ਚੱਲਦੀ ਚੱਲਦੀ ਹੈ, ਬਣੀ ਵੀ ਬੰਦਿਆਂ ਵਾਸਤੇ ਹੈ। ਚੰਗੇ ਕੋਚ ਦੇ ਅੰਡਰ ਜਾਓ ਜਿਹੜਾ ਪੜ੍ਹਿਆ ਲਿਖਿਆ ਵਾ, ਇਹਦੇ ਕੋਰਸ ਹੁੰਦੇ ਮੈਡੀਸਨ ਦੇ, ਪ੍ਰੋਪਰ ਤਰੀਕੇ ਨਾਲ ਆਪਣੀ ਮਤਲਬ ਗਾਈਡੈਂਸ ਲਓ, ਆਪਣੇ ਬਲੱਡ ਟੈਸਟ ਕਰਾਓ, ਚੰਗੇ ਕੋਚ ਕੋ ਜਾਓ ਬਸ।
ਯੂਥ ਬਹੁਤ ਦੇਖ ਰਿਹਾ ਤੁਹਾਨੂੰ ਅੱਜ, ਹੋਰ ਵੀ ਲੋਕੀ ਬਹੁਤ ਫੋਲੋ ਕਰਦੇ ਆ, ਲੇਕਿਨ ਉਹਨਾਂ ਨੂੰ ਕੋਈ ਖਾਸ ਮੈਸੇਜ ਦੇਣਾ ਹੋਵੇ ਜਿਹੜੇ ਛੋਟੀ ਉਮਰ ਦੇ ਵਿੱਚ ਚਾਹੁੰਦੇ ਆ ਅਸੀਂ ਬਾਡੀ ਬਿਲਡਿੰਗ ਕਰ ਲਈ, ਕੋਈ ਕਹਿੰਦੇ ਕਿ ਅ, ਛੋਟੀ ਉਮਰ 'ਚ ਕਦੋਂ ਕੱਦ ਰੁਕ ਜਾਂਦਾ, ਬੜੇ ਮਿਥਸ ਵੀ ਬਣਦੇ ਇਸ ਲਾਈਨ ਦੇ ਵਿੱਚ।
ਭਾਜੀ, ਜਿਹਨੇ ਮਾਂ ਦਾ ਦੁੱਧ ਪੀਤਾ ਉਹਨੇ ਆਪਣੀ ਮਾਂ ਪਿਓ ਤੇ ਜਾਣਾ ਹੀ ਜਾਣਾ ਵਾ। ਇਹ ਇੱਕ ਵ- ਮਤਲਬ ਗਲਤ ਮਿੱਥ ਬਣਿਆ ਵਾ। ਆਪਣੀ ਮਿਹਨਤ ਲਾਓ, ਗਰਾਊਂਡ ਜਾਓ, ਵਰਕਆਊਟ ਕਰੋ ਤੇ ਕਾਮਯਾਬੀ ਮਿਲੂਗੀ ਮਿਲੂਗੀ। ਜੇ ਗੇਮ ਕਰਨੀ, ਚੰਗੇ ਕੋਚ ਦੇ ਅੰਡਰ ਜਾਓ। ਆ ਜਿਹੜੇ ਆਨਲਾਈਨ ਇੰਸਟਾਗ੍ਰਾਮ ਆ ਜਿਹੜੇ ਫੇਕ ਸਪਲੀਮੈਂਟ ਵੇਚਦੇ, ਇਹਨਾਂ ਤੋਂ ਬਚੋ। ਹਜ਼ਾਰ ਹਜ਼ਾਰ ਰੁਪਏ ਦਾ ਡੱਬਾ ਤੁਹਾਨੂੰ ਕੀ ਦੇ ਦੂਗਾ ਭਾਜੀ? ਕੀ ਨਿਕਲੂਗਾ ਵਿੱਚੋਂ? ਇੱਕ ਤਿੰਨ ਤਿੰਨ ਕਿਲੋ ਦੇ ਡੱਬਾ ਹਜ਼ਾਰ ਰੁਪਈਆ ਦੀ ਕੀਮਤ ਹੈ ਤੇ ਆਟੇ ਤੋਂ ਵੀ ਸਸਤਾ ਵਾ। ਇਸ ਕਰਕੇ ਫੇਕ ਸਪਲੀਮੈਂਟ, ਗਲਤ ਚੀਜ਼ਾਂ ਨਾ ਖਾਓ, ਚੰਗੇ ਕੋਚ ਕੋਲ ਜਾਓ।
ਮਿਠਾਈਆਂ ਦੀ ਜਾਂਚ ਹੁੰਦੀ, ਲੱਗਦਾ ਨਹੀਂ ਇਹਨਾਂ ਸੈਂਪਲ ਇਹਨਾਂ ਦਾ ਵੀ ਭਰੇ ਜਾਣੇ ਚਾਹੀਦੇ?
ਭਾਜੀ, ਸਾਰੇ ਕਿਤੇ ਹੀ ਮਤਲਬ ਪੰਜਾਬ ਨੇ ਜਦੋਂ ਨਾ ਪੰਜਾਬੀਆਂ ਨੂੰ ਛੱਡ ਕੇ ਬਾਹਰਲਿਆਂ ਨੂੰ ਅਪਣਾਇਆ ਨਾ ਸਾਡੀਆਂ ਸਰਕਾਰਾਂ ਨੇ, ਬਾਹਰਲੇ ਲਾ ਲਓ ਤੁਸੀਂ ਆ ਗਏ ਆ, ਪ੍ਰਵਾਸੀ ਆ ਗਏ ਆ, ਇਹ ਸਾਨੂੰ ਆਪ ਗਲਤ ਕਰਨ ਦੇ ਆ। ਮਤਲਬ ਹਰ ਚੀਜ਼ 'ਚ ਹੀ ਫੇਕ ਆ। ਤੁਸੀਂ ਇਹਨਾਂ ਦੀਆਂ ਰੇਹੜੀਆਂ ਦੇ ਜੂਸ ਕਿਤੇ ਵੀ ਚੱਲ ਜਾਓ, ਗੰਦ ਹੀ ਪਾਈ ਜਾਂਦੇ ਆ। ਬਸ ਪੰਜਾਬ ਨੂੰ ਚਾਹੀਦਾ, ਸਾਡੇ ਲੀਡਰਾਂ ਨੂੰ ਚਾਹੀਦਾ ਕਿ ਆਪਣੇ ਆਪਣੇ ਲੋਕਾਂ ਦਾ ਸੋਚਣ, ਪੰਜਾਬੀਆਂ ਦਾ ਸੋਚਣ। ਇਹਨਾਂ ਨੂੰ ਬੇਰੁਜ਼ਗਾਰ ਕੀਤਾ, ਫ੍ਰੀ ਇਹਨਾਂ ਨੂੰ ਛੱਡ ਕੇ ਤੇ ਇਹਨਾਂ ਨੂੰ ਕੰਮ ਕਾਰ ਦੇਣ, ਆਟੇ ਦਾਲ ਛੱਡ ਕੇ ਇਹਨਾਂ ਨੂੰ ਜੌਬਸ ਦੇਣ। ਪੜ੍ਹੇ ਲਿਖੇ ਵੇਖੋ, ਪੰਜਾਬ 'ਚ ਆਈ ਪੀ ਐਸ ਸਾਰੇ ਬਾਹਰ ਲੱਗ ਰਹੇ ਆ, ਪੰਜਾਬ ਦਾ ਕੋਈ ਹੈ ਨਹੀਂ।
ਬਾਹਰ ਅੱਜ ਕੁਰਸੀਆਂ ਦੇ ਲੋਕ ਉਹ ਬੈਠੇ ਨੇ ਜਿਨ੍ਹਾਂ ਨੂੰ ਸਾਡਾ ਲੈਣਾ ਦੇਣਾ,
ਤੇ ਭਾਜੀ, ਸਾਡੇ ਪੰਜਾਬੀ ਕੀ ਕਰਨ ਵਿਚਾਰੇ? ਨਸ਼ਾ, ਫਿਰ ਮਜਬੂਰੀ ਨਾਲ ਨਸ਼ਾ ਹੀ ਕਰਦਾ ਵਾ। ਜਦੋਂ ਇੰਨੀਆਂ ਕੰਮ ਤੁਹਾਨੂੰ ਮੈਂ ਵਿਖਾ ਦੂੰਗਾ, ਮਾਸਟਰ ਡਿਗਰੀਆਂ ਕੀਤੀਆਂ ਬੱਚਿਆਂ ਨੇ, ਇੰਟਰਨੈਸ਼ਨਲ ਪਲੇਅਰ ਧੱਕੇ ਖਾਂਦੇ ਦਸ ਦਸ ਹਜ਼ਾਰ ਰੁਪਏ 'ਚ, ਤੇ ਬਾਹਰਲਾ ਥੋੜ੍ਹਾ ਬਹੁਤਾ ਪਲੱਸ ਟੂ ਬੀ ਏ ਕਰਕੇ ਕਿੱਡੀਆਂ ਕਿੱਡੀਆਂ ਨੌਕਰੀਆਂ ਲੈ ਲੈਂਦੇ ਆ।
ਅੱਧੇ ਵਿਦੇਸ਼। ਬਿਲਕੁਲ।
ਇਹ ਸਾਡੀ ਤੁਸੀਂ ਲਾ ਲਓ ਸਾਡੇ, ਚਲੋ ਗੁਰੂ ਸਾਹਿਬ ਕਿਰਪਾ ਕਰਨ, ਕੁਛ ਨਾ ਕੁਛ ਕ੍ਰਾਂਤੀ ਆਊਗੀ, ਮਹਾਰਾਜ ਆਪੇ ਸਭ ਚਲਾਊਗਾ।
ਅਹ ਭਾਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ? ਬੜੇ ਲੋਕ ਦੇਖ ਰਹੇ ਨੇ, ਇੰਨਾ ਵੱਡਾ ਆਰਗੇਨਾਈਜ਼ ਕੀਤਾ ਤੁਸੀਂ, ਅਹ ਕਿਸ ਤਰ੍ਹਾਂ ਪੋਸੀਬਲ ਹੋ ਪਾਇਆ ਸਾਰਾ ਕੁਝ?
ਦੇਖੋ, ਮੈਸੇਜ ਇਹੀ ਇਹੋ ਦੇ ਰਹੇ ਹਾਂ, ਇਹ ਕੰਪੀਟੀਸ਼ਨ ਦਾ ਮਤਲਬ ਅਸੀਂ ਨਸ਼ਿਆਂ ਤੇ ਚੋਟ ਕਰ ਰਹੇ ਹਾਂ। ਜਿਹੜਾ ਯੰਗਸਟਰ ਸਾਡੇ ਨਸ਼ਿਆਂ 'ਚ ਜਾਂ ਗੈਂਗਸਟਰ ਬਣ ਰਹੇ ਆ, ਉਹਨਾਂ ਦੀ ਸਪੋਰਟਸ ਵਿੱਚ ਲਿਆਉਣਾ ਚਾਹੁੰਦੇ ਹਾਂ। ਵੱਡੇ ਇਨਾਮ ਰੱਖਣ ਦਾ ਮਕਸਦ ਇਹੋ ਹੀ ਹੈ ਕਿ ਬੱਚਿਆਂ ਨੂੰ ਸ਼ੌਂਕ ਪਵੇ, ਉਹਨਾਂ ਨੂੰ ਕੁਛ ਮਿਲੇ। ਜਿਸ ਤਰ੍ਹਾਂ ਹੈਰੀ ਜੀ ਕਹਿ ਰਹੇ ਕਿ ਲੱਖਾਂ ਰੁਪਈਏ ਲੱਗ ਜਾਂਦੇ ਤੁਹਾਨੂੰ ਸਿਹਤ ਬਣਾਉਣ 'ਤੇ, ਕੱਲ੍ਹ ਨੂੰ ਤੁਸੀਂ ਇੰਨਾ ਕੁਛ ਇੰਨਾ ਇਨਵੈਸਟਮੈਂਟ ਕਰਕੇ ਕੱਲ੍ਹ ਨੂੰ ਜਦੋਂ ਤੁਸੀਂ ਮੈਡਲ ਲੈ ਕੇ ਆਉਂਦੇ ਹੋ ਕਿ ਤੁਸੀਂ ਜਿਸ ਜਿੱਦਾਂ ਏਅਰਪੋਰਟ 'ਤੇ ਵੀ ਸਵਾਗਤ ਤੱਕ ਨਹੀਂ ਕਰਨ ਆਉਂਦੇ, ਪਤਾ ਹੀ ਨਹੀਂ ਲੱਗਦਾ ਕਿ ਕਿਸੇ ਪਲੇਅਰ ਨੇ ਮੈਡਲ ਜਿੱਤਿਆ। ਤੁਸੀਂ ਕ੍ਰਿਕਟ 'ਚ ਕੋਈ ਪਹਿਲਾ ਮੈਚ ਵੀ ਖੇਡਣ ਜਾਂਦਾ ਵਾ ਤਾਂ ਲੋਕ ਉਹਨਾਂ ਸੈਲਫੀਆਂ ਖਿਚਾਉਣ ਲੱਗ ਜਾਂਦੇ, ਉਹਨੂੰ ਲੱਖਾਂ ਕਰੋੜਾਂ ਦੇ ਇਨਾਮ ਵੀ ਮਿਲ ਜਾਂਦੇ ਆ, ਪਰ ਦੂਜੀਆਂ ਗੇਮਾਂ ਵੱਲ ਧਿਆਨ ਨਹੀਂ ਦੇ ਰਹੇ। ਹਰਿਆਣਾ ਸਾਡੇ ਤੋਂ ਬਾਅਦ 'ਚ ਕਾਫੀ ਥੱਲੇ ਸੀ, ਅੱਜ ਉਹ ਕਾਫੀ ਉੱਪਰ ਪਹੁੰਚ ਗਿਆ। ਉਹਦਾ ਕਾਰਨ ਹੈ ਕਿ ਸਰਕਾਰ ਨੇ ਉੱਥੇ ਸੁਵਿਧਾ ਦਿੱਤੀਆਂ ਬਹੁਤ ਜ਼ਿਆਦੀਆਂ।
ਫੇਲੀਅਰ ਮੰਨਦੇ ਹੋ ਸਰਕਾਰਾਂ ਦਾ ਇਹ ਵੀ?
ਮੈਂ ਮੰਨਦਾ ਜੀ, ਸਾਰੀਆਂ ਸਰਕਾਰਾਂ ਦਾ ਫੇਲੀਅਰ ਮੰਨਦਾ ਵਾਂ। ਸਪੋਰਟਸ 'ਤੇ ਉਹਨਾਂ ਨੂੰ ਵਧੀਆ ਧਿਆਨ ਦੇਣਾ ਚਾਹੀਦਾ ਸੀ, ਸੁਵਿਧਾ ਦੇਣੀਆਂ ਚਾਹੀਦੀਆਂ ਜਿੰਨਾ ਬੱਚਿਆਂ ਨੂੰ ਸ਼ੌਂਕ ਪੈਂਦਾ। ਜੋ ਸੁਵਿਧਾ ਹੀ ਨਹੀਂ ਹੈਗੀਆਂ ਤਾਂ ਬੱਚੇ ਕੀ ਕਰਨਗੇ? ਨਸ਼ਿਆਂ ਵੱਲ ਹੀ ਜਾਣਗੇ, ਫਿਰ ਬੱਚੇ ਕੀ ਕਰਨਗੇ ਦੱਸੋ?
ਯੂਥ ਵੀ ਅੱਜ ਆਪਣਾ ਕਾਫੀ ਬਾਹਰ ਚਲ ਗਿਆ।
ਦੇਖੋ, ਗੱਲ ਇਹੋ ਹੀ ਹੈ ਨਾ ਕਿ ਨਾ ਬਿਜ਼ਨਸ ਆ, ਨਾ ਕੋਈ ਜੋਬ ਆ, ਤੇ ਕੀ ਕਰਨਗੇ ਲੋਕ ਉੱਥੇ ਬਾਹਰ ਜਾ ਕੇ ਵੀ? ਉਹ ਵਿਚਾਰੇ ਕੰਮ ਜੋ ਕਰ ਰਹੇ ਆ, ਮਿਹਨਤ ਹੀ ਕਰ ਰਹੇ ਆ। ਜੇ ਉਹਨਾਂ ਨੂੰ ਇੱਥੇ ਮਿਲ ਜੇ, ਇੰਡੀਆ 'ਚ ਸਭ ਕੁਝ ਮਿਲੇ, ਉਹਨਾਂ ਨੂੰ ਕੀ ਲੋੜ ਆ ਬਾਹਰ ਜਾਣ ਦੀ?
ਸਰ, ਇੱਕ ਤੇ ਇੱਕ ਇਹ ਬੜਾ ਵੱਡਾ ਉਪਰਾਲਾ ਹੈ। ਦੇਖੋ, ਥਰਡ ਬਾਡੀ ਬਿਲਡਿੰਗ ਕੰਪੀਟੀਸ਼ਨ ਹੈਗਾ ਅੰਮ੍ਰਿਤਸਰ 'ਚ। ਸੋ ਹਰੀ ਸਿੰਘ ਨਲਵਾ ਇੱਕ ਬੜਾ ਰਿਨਾਊਂਡ ਨਾਮ ਹੋ ਗਿਆ ਹੈ, ਜਿਹਦੇ ਵਿੱਚ ਕਿ ਬਹੁਤ ਸਾਰੇ ਜਿਹੜੇ ਲੋਕ ਆ ਪਾਰਟਿਸਿਪੇਟ ਕਰਦੇ ਆ। ਸੋ ਨੈਸ਼ਨਲ ਲੈਵਲ ਦਾ ਕੰਪੀਟੀਸ਼ਨ ਹੈ, ਆਲ ਓਵਰ ਇੰਡੀਆ ਤੋਂ ਜਿਹੜਾ ਪਾਰਟਿਸਿਪੇਟ ਕਰਨਗੇ ਬਾਡੀ ਬਿਲਡਰਸ, ਤੇ ਬੜਾ ਵੱਡਾ ਹੁੰਗਾਰਾ ਹੈ ਕਿ ਇੰਨੇ ਵੱਡੇ ਕੈਸ਼ ਪ੍ਰਾਈਜ਼ਸ ਰੱਖੇ ਗਏ ਆ, ਮੋਟੀਵੇਸ਼ਨ ਲੈਵਲ ਬਹੁਤ ਵਧੀਆ ਹੈਗਾ। ਸੋ ਐਂਟਰੀਜ਼ ਵੀ ਬਹੁਤ ਸਾਰੀਆਂ ਆ ਗਈਆਂ ਹੀ ਹੈ, ਬਹੁਤ ਸਾਰੇ ਲੋਕਾਂ ਨੇ, ਬੱਚਿਆਂ ਨੇ ਇਹਦੇ ਵਿੱਚ ਆਪਣਾ ਬਾਡੀ ਬਿਲਡਰਸ ਨੇ ਐਨਰੋਲਮੈਂਟ ਕੀਤੀ ਗਈ ਹੈ। ਸੋ ਦੇਖਿਆ ਜਾਵੇ ਤੇ ਸਪੋਰਟਸ ਨੂੰ ਲੈ ਕੇ ਇੱਕ ਬੜੀ ਵੱਡੀ ਵਧੀਆ ਚੀਜ਼ ਹੈਗੀ ਹੈ ਕਿ ਇਸ ਤਰ੍ਹਾਂ ਦੇ ਕੰਪੀਟੀਸ਼ਨ
ਗੋਲਡਨ ਓਪਰਚੁਨਿਟੀ ਦੱਸਿਆ ਜਾਂਦਾ ਕਿ ਹੈਂਡੀਕੈਪਸ ਦੀ ਵੀ ਕੋਈ ਸਪੈਸ਼ਲ ਕੈਟਾਗਰੀ ਰੱਖੀ ਗਈ ਹੈ।
ਇਹਨਾਂ ਨੇ, ਹਾਂਜੀ ਬਿਲਕੁਲ ਰੱਖੀ ਹੈ ਜੀ। ਹਰ ਤਰ੍ਹਾਂ ਦੇ ਜਿਹੜੇ ਬਾਡੀ ਬਿਲਡਰਸ ਹੈਗੇ ਆ, ਜਿਹੜੇ ਵੀ ਇਸ ਗੇਮ ਦੇ ਵਿੱਚ ਹੈਗੇ, ਉਹਨਾਂ ਵਾਸਤੇ ਇਹ ਰੱਖਿਆ ਗਿਆ ਹੈਗਾ, ਇਹਦੇ ਵਿੱਚ ਕੈਟਾਗਰੀਜ਼ ਰੱਖੀਆਂ ਗਈਆਂ, ਸਭ ਨੂੰ ਓਪਰਚੁਨਿਟੀਜ਼ ਹੈ ਔਰ ਬੜੇ ਅੱਛੇ ਪ੍ਰਾਈਜ਼ਸ ਹੈਗੇ ਆ ਔਰ ਮੋਟੀਵੇਸ਼ਨ ਲੈਵਲ ਅੱਛਾ ਹੈ ਕਿ ਜਿੰਨਾ ਜਿਹੜਾ ਜਿੱਤੇਗਾ ਔਰ ਅੱਜ ਆਣ ਕੇ ਹਰ ਸਾਲ ਕਰਾ ਰਿਹਾ।
ਸਭ
ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਇਹਦਾ ਲੈਵਲ ਵਧੀ ਜਾ ਰਿਹਾ, ਸੋ ਜਿਹੜੇ ਜਿਹੜੇ ਪਾਰਟੀਸਪੈਂਟਸ ਹੁੰਦੇ ਉਹਨਾਂ ਦਾ ਵੀ ਲੈਵਲ ਨੈਕਸਟ ਹਰ ਸਾਲ ਤੋਂ ਆਪਾਂ ਦੇਖਦੇ ਹਾਂ, ਉਹਨਾਂ ਦਾ ਵੀ ਇੱਕ ਨੈਕਸਟ ਲੈਵਲ ਦੇਖਣਾ ਦੇਖਣ ਨੂੰ ਮਿਲਦਾ ਹੈਗਾ ਉਹਦੇ ਵਿੱਚ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੱਖਾਂ ਰੁਪਏ ਦੇ ਇਨਾਮ ਰੱਖੇ ਗਏ ਨੇ ਤੇ ਵੱਡੇ ਵੱਡੇ ਜਿਹੜੇ ਇਨਾਮ ਹੁੰਦੇ ਨੇ, ਮੋਟਰਸਾਈਕਲ ਗੱਲ ਕਰੀਏ, ਜੀਪ ਦੀ ਗੱਲ ਕਰੀਏ, ਉਹ ਦਿੱਤੇ ਗਏ ਨੇ ਕਿ ਜਿਹੜੇ ਨੌਜਵਾਨ ਨੇ ਪ੍ਰੇਰਿਤ ਹੋਣ ਤੇ ਆਪਣੀ ਬਾਡੀ ਬਿਲਡਿੰਗ ਵੱਲ ਧਿਆਨ ਦੇਣ, ਫਿਟਨੈਸ ਵੱਲ ਧਿਆਨ ਦੇਣ, ਤੇ ਜਿਹੜੀਆਂ ਹੋਰ ਸਪੋਰਟਸ ਵੀ ਹੈਗੀਆਂ ਨੇ, ਜ਼ਰੂਰ ਉਹਨਾਂ ਵੱਲ ਵੀ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ ਕਿ ਜਿਹੜੇ ਨੌਜਵਾਨ ਨੇ ਆਪਣੀ ਸਿਹਤ ਦਾ ਧਿਆਨ ਰੱਖ ਕੇ ਤਰੱਕੀ ਕਰ ਸਕਣ, ਤੇ ਜਿਹੜੇ ਵਿਦੇਸ਼ਾਂ ਨੂੰ ਲੋਕ ਜਾ ਰਹੇ ਨੇ, ਕਿਤੇ ਨਾ ਕਿਤੇ ਸਪੋਰਟਸ ਵੀ ਇੱਕ ਰੋਜ਼ਗਾਰ ਦੇ ਰੂਪ ਦੇ ਵਿੱਚ ਬਣ ਕੇ ਸਾਹਮਣੇ ਆਏਗੀ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ।